ਮੱਝਾਂ ਦਾ vpari ਘਰੋਂ ਤੁਰਿਆ ਮੱਝ ਖਰੀਦਣ ਦੇ ਲਈ ਕਿ ਮੱਝ ਖਰੀਦ ਕੇ ਵਪਾਰ ਕਰੇਗਾ ਤੇ ਮੁਨਾਫਾ ਕਮਾਏਗਾ, ਲੇਕਿਨ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਨਾਲ ਅਣਹੋਣੀ ਵਾਪਰਨ ਵਾਲੀ ਹੈ। ਜੀ ਹਾਂ, ਇੱਕ ਮੱਝਾਂ ਦੇ vpari ਦੇ ਨਾਲ ਇੱਕ ਅਜਿਹੀ ਘਟਨਾ ਵਾਪਰੀ ਹੈ ਕਿ ਉਸ ਦੀ ਲਾਸ਼ ਇੱਕ ਨਵੇਂ ਬਣੇ ਪੁਲ ਦੇ ਹੇਠਾਂ ਮਿਲੀ ਹੈ, ਜਿੱਥੇ ਕਿ zakhmi ਹਾਲਤ ਵਿੱਚ ਉਸ ਨੂੰ ਚੁੱਕ ਕੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਮਾਮਲਾ hoshiarpur ਦਾ ਹੈ, ਜਿੱਥੇ ਕਿ ਇੱਕ ਪਿੰਡ ਦੇ ਰਹਿਣ ਵਾਲੇ ਮੱਝਾਂ ਦੇ vpari ਦੇ ਮਾਪਿਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਘਰੋਂ 25,000 ਰੁਪਏ ਦੇ ਕਰੀਬ ਨਕਦੀ ਲੈ ਕੇ ਮੱਝ ਖਰੀਦਣ ਦੇ ਲਈ ਨਿਕਲਿਆ ਸੀ, ਲੇਕਿਨ ਜਦੋਂ ਉਹਨਾਂ ਫੋਨ ਕੀਤਾ ਤਾਂ ਇੱਕ ਵਿਅਕਤੀ ਨੇ ਫੋਨ ਚੁੱਕਿਆ, ਜਿਸ ਨੇ ਉਹਨਾਂ ਨੂੰ ਇਹ ਸੁਨੇਹਾ ਦਿੱਤਾ ਕਿ ਉਹਨਾਂ ਦਾ ਪੁੱਤਰ ਨਵੇਂ ਬਣੇ ਪੁਲ ਦੇ ਹੇਠਾਂ zakhmi ਪਿਆ ਹੈ। ਉਹਨਾਂ ਇਲਜ਼ਾਮ ਲਗਾਏ ਨੇ ਕਿ ਉਸ ਦਾ ਕਤਲ ਕੀਤਾ ਗਿਆ ਹੈ, ਕਿਉਂਕਿ ਉਸ ਦੀ ਜੇਬ ਦੇ ਵਿੱਚ ਨਾ ਤਾਂ ਪੈਸੇ ਸੀ ਤੇ ਨਾ ਹੀ ਉਸ ਦਾ ਫੋਨ ਉਹਨਾਂ ਨੂੰ ਮਿਲਿਆ ਹੈ।
ਭਾਜੀ ਘਰੋਂ ਗਿਆ, ਮੁੜ ਕੇ ਨਹੀਂ ਪਤਾ ਕੀ ਵਾਰਦਾਤ ਹੋਈ ਹੈ। ਬਾਹਰ।
ਕਿੰਨੇ ਵਜੇ ਗਿਆ ਸੀ ਘਰੋਂ?
9 ਵਜੇ।
ਤੇ ਕਦੋਂ ਫੋਨ ਆਉਂਦਾ ਤੁਹਾਨੂੰ ਕੀ ਤੇ ਕੀ ਗੱਲਬਾਤ ਪਤਾ ਲੱਗਦੀ ਹੈ ਤੁਹਾਨੂੰ, ਕੀ ਹੋਇਆ?
11 ਵਜੇ।
ਕੀ ਐਕਸੀਡੈਂਟ ਹੋਇਆ ਜਾਂ ਕੀ ਹੋਇਆ ਸੀ?
ਨਹੀਂ ਨਹੀਂ ਜੀ, ਮਾਰਿਆ ਆ, ਐਕਸੀਡੈਂਟ ਕਦੇ ਹੋਇਆ? ਮਾਰਿਆ ਮੁੰਡਿਆਂ ਨੇ।
ਪੈਸੇ ਵੀ ਲੈ ਕੇ ਗਿਆ ਸੀ ਘਰੋਂ?
ਹਾਂ। ਹਾਂਜੀ।
ਕੀ ਸੀਗੇ ਪੈਸੇ ਉਸ
ਹਾਂਜੀ, ਹੁਣ ਹੈ ਨਹੀਂ ਕੋਈ ਕੁਛ ਵੀ।
ਫੋਨ ਉਹਦਾ?
ਹੁਣ ਉਹ ਵੀ ਉਹਨਾਂ ਮੁੰਡਿਆਂ ਕੋਲ ਹੀ ਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਦਵੋ ਜੀ, ਹੁਣ ਸਾਨੂੰ ਇਨਸਾਫ ਚਾਹੀਦਾ।
ਸਵੇਰੇ ਗਿਆ ਜੀ ਉਹ ਘਰੋਂ, ਤਕਰੀਬਨ 10:30 ਕੁ ਵਜੇ ਦੇ ਕਰੀਬ ਘਰੋਂ ਗਿਆ ਤੇ ਉਹ ਤੋਂ ਬਾਅਦ ਜਿੱਦਾਂ ਨਾਲੇ ਹੀ ਸਾਡੇ 4 3 2-3 ਕਿਲੋਮੀਟਰ ਪਿੰਡ ਹੈ ਤਾਜੇਵਾਲ, ਬਿਛੋਹੀ ਤੇ ਤਾਜੇਵਾਲ, ਉਹਦੇ ਵਿਚਾਲੇ ਇੱਕ ਪੁਲ ਆ ਜੀ। ਪੁਲ ਦੇ ਵਿੱਚ ਉੱਪਰੋਂ ਸਾਨੂੰ ਪਤਾ ਲੱਗਾ ਵੀ ਉਹਦੇ ਉੱਥੇ ਸ਼ਮਸ਼ਾਨ ਘਾਟ ਦੇ ਵਿੱਚੋਂ ਜਿੱਦਾਂ ਸੱਟਾਂ ਸੁੱਟਾਂ ਮਾਰੀਆਂ ਉਹਦੇ ਸਿਰ ਦੇ ਵਿੱਚ, ਉੱਥੋਂ ਲੱਭਾ ਜੀ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਫੋਨ ਆਇਆ ਜਿੱਦਾਂ ਉੱਥੋਂ ਕਿਸੇ ਬੰਦੇ, ਸਾਡੇ ਜਿੱਦਾਂ ਕੋਈ ਕੋਲ ਬੰਦੇ ਆਏ ਸੀ ਘਰ, ਉਹਨੇ ਉਹਨੂੰ ਫੋਨ ਕੀਤਾ ਉਹਦੇ ਗੁਰਜੀਤ ਦੇ ਫੋਨ 'ਤੇ, ਗੱਗੀ ਦੇ 'ਤੇ। ਜਿਹੜੇ ਉਹਨੇ ਫੋਨ ਕੀਤਾ ਤੇ ਉਹਨੇ ਜਿਹੜੇ ਮੁੰਡੇ ਨੇ ਚੱਕਿਆ, ਉਹਨੂੰ ਦੱਸਿਆ, ਕਹਿੰਦਾ ਵੀ ਤੁਹਾਡਾ ਬੰਦਾ ਇੱਦਾਂ ਇੱਦਾਂ ਪੁਲ ਦੇ ਕੋਲ ਪਿਆ, ਇਹਨੂੰ ਲੈ ਜਾਓ ਚੱਕ ਕੇ। ਤੇ ਫੋਨ ਵੀ ਉਹਦਾ ਲੈ ਗਏ ਆ ਜੀ ਕੋਲ, ਪੈਸੇ ਵੀ ਘਰੋਂ ਦੱਸਦੇ ਲੈ ਕੇ ਗਿਆ, 20,000 ਦੇ 25 ਦੇ ਕਰੀਬ ਉਹਦੇ ਕੋਲ ਸੀਗੇ ਤੇ ਬਾਕੀ ਫੋਨ ਸੀਗਾ, ਫੋਨ ਵੀ ਹੈ ਨਹੀਂ ਜੀ ਤੇ ਪੈਸੇ ਵੀ ਹੈ ਨਹੀਂ। ਤੇ ਮੋਟਰਸਾਈਕਲ ਤੇ ਗਿਆ ਜੀ ਘਰੋਂ।
ਘਰੋਂ ਉਹ ਮੋਟਰਸਾਈਕਲ ਤੇ ਗਿਆ ਸੀ ਜਾਂ ਉਹਦਾ ਮੋਟਰਸਾਈਕਲ?
ਮੋਟਰਸਾਈਕਲ ਵੀ ਉੱਥੇ ਹੀ ਆ ਜੀ ਮੇਰੇ ਖਿਆਲ ਪਿਆ।
ਫੋਨ ਕਿਹਨਾਂ ਦਾ ਆਉਂਦਾ ਤੁਹਾਨੂੰ ਜੀ?
ਫੋਨ ਕਿਸੇ ਦਾ ਨਹੀਂ ਆਉਂਦਾ ਜੀ, ਤਾਂ ਅਸੀਂ ਉਹਨੂੰ ਫੋਨ ਲਾਉਂਦੇ ਆ। ਸਾਡੇ ਕੋਲ ਕੋਈ ਬੰਦਾ ਆਉਂਦਾ, ਉਹਨਾਂ ਨੂੰ ਮਿਲਣਾ ਸੀਗਾ ਤੇ ਉਹਨੇ ਜਿਹੜੇ ਉਹਨੂੰ ਫੋਨ ਲਾਇਆ ਸਾਡੇ ਘਰੋਂ ਗੁਰਜੀਤ ਨੂੰ ਤੇ ਉਹ ਹੋਰ ਬੰਦੇ ਨੇ ਫੋਨ ਚੱਕਿਆ ਉਹਦਾ, ਕਹਿੰਦਾ ਬੰਦਾ ਤੁਹਾਡਾ ਇੱਥੇ ਪਿਆ, ਇੱਦਾਂ ਇੱਦਾਂ ਡੈਮ ਸੱਟਾਂ ਲੱਗੀਆਂ ਇਹਦੇ ਤੇ, ਇਹਨੂੰ ਲੈ ਜਾਓ।
ਕੀ ਲੱਗਦਾ ਕਿ ਇਹ ਐਕਸੀਡੈਂਟ ਸੀ ਜਾਂ ਕਿੱਦਾਂ?
ਨਹੀਂ, ਐਕਸੀਡੈਂਟ ਨਹੀਂ ਜੀ ਹੈਗਾ, ਉਹ ਤਾਂ ਸਿਰ 'ਚ ਸੱਟਾਂ ਮਾਰੀਆਂ ਜੀ ਉਹਦੇ, ਦੂਰੋਂ ਪਤਾ ਲੱਗਦਾ, ਐਕਸੀਡੈਂਟ ਨਹੀਂ ਹੈਗਾ।
ਸਰ, police ਪ੍ਰਸ਼ਾਸਨ ਦਾ ਕੀ ਕਹਿਣਾ ਹੈ?
police ਪ੍ਰਸ਼ਾਸਨ ਕਹੇ ਆ ਜੀ ਹੁਣ ਮੌਕਾ ਦੇਖੋਗੇ, ਉਹ ਤੋਂ ਬਾਅਦ ਦੇਖੋ ਕੀ ਕਹਿੰਦੇ ਆ।
ਉਧਰ police ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਪਰਿਵਾਰ ਦੇ ਬਿਆਨ ਉਹਨਾਂ ਵੱਲੋਂ ਦਰਜ ਕਰ ਲਏ ਗਏ ਨੇ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਮ੍ਰਿਤਕ ਦਾ ਕਿਸੇ ਨਾਲ ਲੜਾਈ ਝਗੜਾ ਵੀ ਹੋਇਆ ਸੀ ਤੇ ਹੋ ਸਕਦਾ ਹੈ ਕਿ ਰੰਜਿਸ਼ ਦੇ ਤਹਿਤ ਉਸ ਦਾ ਕਤਲ ਕੀਤਾ ਗਿਆ ਹੋਵੇ, ਲੇਕਿਨ police ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।
ਮਸਲਾ ਪਿੰਡ ਹੈਗਾ ਜੀ ਇਹਦਾ ਤਾਜੇਵਾਲ, ਤਾਜਾ ਜਿਹੜਾ ਜੋ ਹੈਗਾ ਪੁਲਿਸ ਥੱਲੇ ਲਾਸ਼ ਮਿਲੀ ਸੀਗੀ।
ਉਸ ਟਾਈਮ ਜਿਹੜੇ ਬੰਦੇ ਦੱਸਦੇ ਆ, ਉਹ ਥੋੜ੍ਹਾ ਸਾਹ ਲੈਂਦਾ ਸੀਗਾ ਤੇ ਉਹ hospital ਲੈ ਗਏ ਆ। ਉਹ ਚੈੱਕ ਕੀਤਾ ਜਾ ਕੇ, ਉਹ ਜੋ ਉਹਨੇ ਦੱਸਿਆ ਸਾਨੂੰ, ਉਹਨਾਂ ਬੰਦੇ ਤਲਾਸ਼ ਕਰਦੇ ਪਏ। ਜਿਹੜਾ ਸਾਹਮਣੇ ਆਰੋਪੀ ਸਾਹਮਣੇ ਆ ਗਿਆ, ਕਾਰਵਾਈ ਕਰਦਾ ਕਰ ਦਵਾਂਗੇ।
ਮੁੰਡੇ ਦੀ ਡੈਥ ਹੋ ਗਈ ਆ?
ਹੁਣ ਡੈਥ ਹੋ ਗਈ।
ਸ਼ੁਰੂਆਤੀ ਕਾਰਨਾਂ 'ਚ ਕੀ ਪਤਾ ਲੱਗਦਾ, ਲੁੱਟ ਖੋਹ ਦਾ ਲੱਗਦਾ ਕੋਈ?
ਕਾਰਨਾਂ 'ਚ ਇਹੀ ਪਤਾ, ਲੜਾਈ ਪਹਿਲਾਂ ਲੜਾਈ ਝਗੜਾ ਚੱਲਦਾ ਸੀ ਇਹਨਾਂ ਪਹਿਲਾਂ, ਦੋ ਤਿੰਨ ਵਾਰੀ ਲੜਾਈ ਝਗੜਾ ਪਹਿਲਾਂ ਹੋਇਆ ਇਹਨਾਂ ਦਾ, ਉਸੇ ਰੰਜਿਸ਼ ਵਿੱਚ ਹੀ ਸ਼ਾਇਦ ਇਹਨਾਂ ਦਾ।
ਹੂੰ ਹੂੰ ਹੂੰ। ਮੁੰਡੇ ਦੀ ਉਮਰ ਕਿੰਨੀ ਕੁ ਆ?
25 ਕੁ ਸਾਲ ਹੈ।
ਵਿਆਹਿਆ ਹੋਇਆ ਸੀ?
ਨਹੀਂ, ਅਨਮੈਰਿਡ ਜੀ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।